ਆ ਪੰਡਤ ਜੀ ਬੈਠੇ ਆ ਆ ਆਪਣੀ ਮੈਗੀ ਤਿਆਰ ਹੋ ਰਹੀ ਆ ਨਾਮਾ ਜੰਗਲ ਵਿੱਚ ਮੈਗੀ ਬਣਾਈ ਸੀ ਮੈਂ ਤੇ ਪੰਡਤ ਨੇ ਤੇ ਮੈਗੀ ਸਾਡੀ ਡੁੱਲ ਗਈ ਆ ਤੇ ਫਿਰ ਆ ਰੋਟੀਆਂ ਬਣਾਈਆਂ ਆ ਕੋਲਿਆਂ ਦੇ ਉੱਤੇ ਆ ਦੇਖ ਲੋ ਜੀ Buenos días, ahí está el personal de Jesús. El chico ya va a avanzar hacia el punto al mirador. Estamos día 5 de diciembre de 2024, la hora las 7 de la mañana con 8 minutos. El personal de Jesús, todos chicos, ya va a avanzar hacia el punto al mirador, hacia el punto de los caballos. Mejor ruta de Caledonia, chicos, bendiciones. Jesús, bye bye. Buenas noches, ahí está el personal de Jesús. Ya llegó aquí en Campamento Caledonia, mejor ruta de Caledonia. La hora llegada a las 8:42 minutos de la noche. Estamos día 4 de diciembre de 2024. Todos chicos llegaron sano y salvo, gracias a Dios. Excelente, llegaron el personal de Jesús.

ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ। ਤੇ ਕਿਹੜੇ ਰੂਟ ਤੋਂ ਸੀ ਪਹੁੰਚਿਆ? ਮੈਂ ਸਰ ਆਪਣੇ ਅੰਮ੍ਰਿਤਸਰ ਕੋ ਮੇਰੀ ਫਲਾਈਟ ਹੋਈ ਸੀ ੜੀ। ਅੰਮ੍ਰਿਤਸਰ ਕੋ ਮੇਰੀ ਫਲਾਈਟ ਸੀੜੀ ਹੀ ਨਾ ਉਹ ਦਿੱਲੀ ਤੱਕ ਹੋਈ ਸੀ। ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਹੀ ਬੰਬੇ ਤੱਕ। ਬੰਬੇ ਤੋਂ ਮੇਰੀ ਫਲਾਈਟ ਹੋਈ ਹੀ ਆਪਣੇ ਨਿਰੋਬੀਆ ਤੱਕ ਉਹ ਪੈ ਜਾਂਦੀ ਆਪਣੇ ਕੀਨੀਆਂ ਦੇ ਵਿੱਚ। ਉਤੋਂ ਫਿਰ ਮੇਰੀ ਫਲਾਈਟ ਉਹੀ ਡਿਕਾਰ ਦੀ ਡਿਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਅਮਸਟਰਡਾਮ ਤੇ ਜੁਰਪ ਤੱਕ ਹੋਈ ਸੀ ਜੁਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੂਰੀਨੇਮ ਤੱਕ ਇਹ ਸਾਰਾ ਜਿਹੜਾ ਰਸਤਾ ਇਹ ਫਲਾਈਟ ਦਾ ਰਸਤਾ ਹੈ ਸੂਰੀਨੇਮ ਤੱਕ ਉਸ ਤੋਂ ਬਾਅਦ ਸਾਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ ਯੂ ਐਸ ਏ ਤੱਕ ਅਮਰੀਕਾ ਤੱਕ ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ ਜਿਹੜਾ ਕਿ ਸੂਰੀਨੇਮ ਤੋਂ ਘਵਾਨਾ ਗਏ ਸੀ ਅਸੀਂ ਗੋਆਨਾ ਤੋਂ ਬਾਅਦ ਬਲੀਵੀਆ ਗਏ ਆ ਬਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ Peru ਆ ਜਾਂਦਾ ਆ Peru ਤੋਂ ਬਾਅਦ Brazil ਆ ਜਾਂਦਾ ਆ Brazil ਤੋਂ ਬਾਅਦ Ecuador ਆ ਜਾਂਦਾ ਹੈ Ecuador ਤੋਂ ਬਾਅਦ Colombia ਆ ਜਾਂਦਾ ਆ Colombia ਤੋਂ ਬਾਅਦ ਫਿਰ Panama ਆ ਜਾਂਦਾ ਜੀ ਸਰਕਾ ਤਾਂ ਕਿੰਨਾ ਰਸਤਾ ਹੈ ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਇਹ ਸਰ तकरीबन ਜੰਗਲੀ ਰਸਤਾ ਆ ਜੋ ਇਥੋਂ ਆਪਣਾ Суриਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਹੀਂ ਦਿਵਾਰ ਕ੍ਰੋਸ ਨਹੀਂ ਨਾ ਕਰਦੇ ਉਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ ਤੇ ਇਹ ਜਿਹੜੇ ਜਿਹੜੀ ਕੋਈ ਵੀ ਕੰਟਰੀ ਹੈ ਨਾ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ Peru Brazil Costa Rica ਕੋਈ ਵੀ ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ ਜਿਹਦੇ ਵਿੱਚ 10-15 15 ਬੰਦੇ ਬਿਠਾ ਦਿੰਦੇ ਗੁੱਡੇ ਜੋੜ ਕੇ ਬਾਥਰੂਮ ਵੀ ਕਈ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ ਪਿਸਕਟ ਦੇ ਦਿੰਦੇ ਵਿੱਚ ਟੋਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ 70 ਦਿਨ ਤਮੈਂ ਮੈਗੀ ਖਾਦੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ ਜੇ ਮੈਂ ਖਾਂਦਾ ਹਾਂ ਟਿੱਡ ਪੀੜ ਹੁੰਦੀ ਜੇ ਨਹੀਂ ਖਾਂਦਾ ਤਾਂ ਤਾਂ ਭੁੱਖਾ ਮਰਦਾ ਹਾਂ ਪਲਾਸਟਿਕ ਦੇ ਚੌਲ ਹੁੰਦੇ ਸੀ ਪਾਣੀ ਗੰਦਾ ਸੀਗਾ ਪਾਣੀ ਚ ਫਿਲਟਰ ਕਰਨਾ ਪੈਸਾ ਹੁੰਦਾ ਸੀ ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸੀਪ ਸੀ ਨਾ ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਹੈਗਾ ਉਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚਲ ਜੀ ਇਦਾਂ ਦਾ ਸਫਰ ਨਾਗੀ ਮਿਲ ਜੇ ਪਰ ਸਾਨੂੰ ਬੰਦਿਆਂ ਨੇ ਕਿਹਾ ਹੀ ਆ ਕਿ ਇਹੀ ਸਫਰ ਆ ਮਤਲਬ ਕਿਸਤੀ ਵਾਲਾ ਅਗਲੇ ਜੰਗਲੀ ਜੰਗਲੀ ਇਲਾਕਾ ਹੀ ਆ ਉਹ ਜਿਹੜਾ ਜੰਗਲੀ ਇਲਾਕਾ ਹੀ ਤੈਅ ਕੀਤਾ ਉਹਦੇ ਵਿੱਚ ਅਸੀਂ ਮਤਲਬ ਮਗਰਮਛ ਬਹੁਤ ਦੇਖਿਆ ਰਿਹਾ ਵਿੱਚ ਹੈ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਆ ਹੀ ਆ ਬਹੁਤ ਜਿਆਦਾ ਮਾੜੇ ਹਾਲ ਹੀ ਗੇ ਬੰਦਾ ਇਹ ਕਹਿੰਦਾ ਹੈ ਕਿ ਮੈਂ ਆ ਕਿੱਥੇ ਗਿਆ ਹਾਂ ਜਿਹੜਾ ਪਨਾਮਾ ਆ ਹੀ ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਹੀ ਤੇ ਜਿਹਦੇ ਵਿੱਚੋਂ 6 ਕਿੰਟੇ ਬਾਅਦ ਬ੍ਰੇਕ ਕਰਾਉਂਦਾ ਵਾ ਡੋਂਕਰ ਡੋਂਕਰ ਬ੍ਰੇਕ ਕਰਾਉਣ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ ਫਿਰ ਉੱਥੇ ਰਾਤ ਰੱਖਦੇ ਆ ਇਹਦੇ ਵਿੱਚ ਖਾਣ ਪੀਣ ਲਈ ਮਾਸਾ ਬਿਸਕਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪਿੱਲੀਆਂ ਰੋਟੀਆਂ ਆ ਖਾਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ ਅਮਰੀਕਾ ਪਹੁੰਚ ਕੇ ਕਿਸ ਤਰ੍ਹਾਂ ਦਾ ਵਿਹਾਰ ਕੀਤਾ ਜਦੋਂ ਸਾਰ ਅਸੀਂ ਦੁਆਰ ਕ੍ਰੋਸ ਕਰ ਲਈ ਆ ਨਾ ਉੱਥੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ ਪਰ ਹੁਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਸੀ ਬੰਦਿਆਂ ਨੂੰ ਕਿ ਡੋਨਾਲਡ 트੍ਰੰਪ ਦਾ ਆਰਡਰ ਆ ਗਿਆ ਵੀ ਬੰਦੇ ਰਿਪੋਰਟ ਹੋਣੇ ਆ ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ ਅਸੀਂ ਜਦੋਂ ਦੁਆਰ ਕ੍ਰੋਸ ਕੀਤੀ ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ ਸਾਰਾ ਕੁਝ ਚੈੱਕ ਕੀਤਾ ਸੀ ਆ ਚਲੋ ਸਾਡੇ ਕੋ ਨਿਕਲਣਾ ਕੀ ਕਿਉਂਕਿ ਅਸੀਂ ਤਾਂ ਕ੍ਰੋਸ ਹੀ ਕਰਨਗੇ ਆ ਸਾਲਮ ਲੈਣ ਵਾਸਤੇ ਗਏ ਸੀਗੇ ਬੈਗ ਬੂ ਖਾਲੀ ਕੀਤੇ ਉਹਨਾਂ ਨੇ ਤਸ਼ਮੇ ਤੁਸਮੇ ਲਵਾ ਦਿੱਤੇ ਆ ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਗਲਤ ਹੋਈ ਆ ਮੈਂ ਤਾਂ ਚਲੋ ਗੁਰਸਿੱਖ ਹੀ तकरीबन ਹੋਰ ਬੰਦੇ ਮੈਂ ਅਮਰਤ ਧਾਰੀ ਸਿੱਖ ਹੀ ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ ਵਿੱਚ ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਪਰ ਉੱਥੇ ਬੰਦਾ ਬੋਲਦਾ ਨਹੀਂ ਡਰਦਾ ਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤਾਂ ਇਹ ਕਰਕੇ ਐ ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸੀ ਕਰਕੇ ਛੱਡ ਦਿੰਦੇ ਆ ਨਾ ਉਹਨ ਕਈਆਂ ਬੰਦਿਆਂ ਦੇ ਤੇ ਉੱਥੇ ਦਿਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਈ ਹੋਣੀ ਆ ਜਿਵੇਂ ਸਾਡੇ ਵੀ ਉੱਥੇ ਹੀ ਪਏ ਆ ਖੁੱਲਿਆਂ ਜੂੜਾਂ ਜੂੜਿਆਂ ਦੇ ਨਾਲ ਖੁੱਲਿਆਂ ਵਾਲਾਂ ਦੇ ਨਾਲ ਹੱਥ ਘੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ ਇਹ ਦਾੜੀ ਕਦੋਂ ਕੱਟੀ ਦਾੜੀ ਸਰ ਇਹ ਮੇਰੀ ਵੈਸੇ ਡੋਂਕਰ ਨੇ ਕਟਾਈ ਆ ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸਤ ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ ਇਹ ਦਾੜੀ ਮੇਰੀ ਡੋਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜੂਾਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ ਤੇ ਇਹਨਾਂ ਨੇ ਕੀ ਕੀਤਾ ਵਾ ਇਹ ਮੇਰੇ ਨਾਲ 7 ਬੰਦੇ ਸੀਗੇ ਹੋਰ ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ 7 ਬੰਦੇ ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ 7 ਬੰਦੇ ਜਾਣੇ ਆ ਨਾ ਇਹ ਵੀ ਤੇਰੇ ਕਰਕੇ ਜਾਣੇ ਆ ਤੇ ਜੇ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫਿਰ ਜਾ ਸਕਦੇ ਨੇ ਹਾਂਜੀ ਮਜਬੂਰ ਕੀਤਾ ਗਿਆ ਫਿਰ ਉਦਾਂ ਇਹ ਜਾ ਨਹੀਂ ਸਕਦੇ ਵੀ ਤਾਂ ਮੈਂ ਬਥੇਰਾ ਗਿਆ ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਮੈਂ ਆਪਣਾ ਮੈਂ ਮਤਲਬ ਦਾੜਾ ਕਤਲ ਕਰਾ ਸਕਦਾ ਮੈਂ ਉੱਥੋਂ ਵੀ ਬੜੀ ਮੁਸ਼ਕਿਲਾਂ ਬਚਾ ਕੇ ਲੈ ਆਣਾ ਯਾਰ ਹੁਣ ਰਹਿਣ ਦੋ ਉਹ ਫਿਰ ਹਰਾਸਮੈਂਟ ਬੜਾ ਕਰਦੇ ਤਿੰਨ ਚਾਰ ਦਿਨ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਫੋਨ ਖੋਲਿਆ ਅੰਦਰ ਮੇਕੋ ਮੈਂ ਬੜਾ ਤਰਲੇ ਮਿੰਟਾਂ ਮਾਰੇ ਆ ਤੇ ਮੈਨੂੰ ਵਿੱਚ ਮੁੰਡੇ ਹੀ ਮੇਰੇ ਨਾਲ ਦੇ ਗਰਦਾਸਪੁਰ ਦੇ ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣੇ ਤੇ ਕਿਸੇ ਨੇ ਸੁਣੀ ਗੱਨੀ ਨਹੀਂ ਤੇਰੀ ਉਸ ਤੋਂ ਬਾਅਦ ਫਿਰ ਕੀ ਕਰ ਸਕਦੇ ਤੁਹਾਨੂੰ ਪਤਾ ਇਹ ਰਿਪੋਰਟ ਕਰਨਾ ਉਹਨੂੰ ਕੀ ਲਾਸੀ ਬਾਕੀ ਆ ਜੇ ਤੁਹਾਡੇ ਸਾਰੇ ਸਰ ਪਹਿਲੋਂ ਨਹੀਂ ਹਨ ਨੂੰ ਕਿਸੇ ਨੂੰ ਵੀ ਪਤਾ ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਰਿਪੋਰਟ ਹੋਣੀ ਆ ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਹਾਰ ਹੋ ਰੇ ਨਾ ਹੋਣ ਲੱਗ ਪੈਂਦਾ ਨਾ ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ ਵੈਲਕਮ ਕਰਾ ਕੇ ਤੇ ਯੂ ਐਸ ਏ ਛੱਡ ਦੇਣਾ ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਣਾ ਲਾ ਦਿੰਦੇ ਆ ਉਥੋਂ ਪਤਾ ਲੱਗ ਜਾਂਦਾ ਕਿ ਸਾਨੂੰ ਰਿਪੋਰਟ ਹੀ ਕਰ ਲੱਗੀ ਆ ਜਦੋਂ ਜਹਾਜ਼ ਦੇ ਵਿੱਚ ਲੈ ਗਏ ਜਹਾਜ਼ ਦੇ ਵਿੱਚ ਬਿਠਾਤਾ ਜਿਹੜਾ ਦੋ ਤਰੀਕ ਨੂੰ ਜਹਾਜ਼ ਉਤਰਿਆ ਆ ਬੇਖੇ ਪੰਜ ਜੀ ਨੂੰ ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ ਚ ਲੈ ਆ ਜਣਾ ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜੂਗਾ 3 ਘੰਟੇ ਦਾ ਜਦੋਂ ਕਹਿੰਦੇ 70 ਘੰਟਿਆਂ ਬਾਅਦ ਸਟੇ ਹੋਇਆ ਸਾਨੂੰ ਉਹ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਧੱਕਾ ਹੋ ਰਿਹਾ ਉਤੋਂ ਫਿਰ ਉਹ ਵਿੱਚ ਇਹ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਦਾ ਟੱਕਰਾਂ ਹੀ ਮਾਰਦੇ ਆਏ ਕਿ ਇੱਕ ਹਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਇਹ ਮਰ ਜਾਣਾ ਮਰਨ ਕਿਸੋਂ ਕਿਉਂਕਿ ਮਰਿਆ ਜਾਣਾ ਨਹੀਂ ਪੈਰਾਂ ਨੂੰ ਵੀ ਸੰਗਲੀਆਂ ਲਾਈਆਂ ਹੱਥਾਂ ਨੂੰ ਵੀ ਹੱਥ ਕੜੀਆਂ ਲਾਈਆਂ ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਕੜੀਆਂ ਖੋਲੀਆਂ ਵਾ ਜਹਾਜ਼ ਤੋਂ ਥੱਲੇ ਉਦੋਂ ਵੀਡੀਓ ਵਾਇਰਲ ਹੋ ਗਈਆਂ ਪਤਾ ਲੱਗ ਗਿਆ ਸੀ ਕਿ ਬਹੁਤ ਮਾੜਾ ਹੋ ਰਿਹਾ ਇਹਨਾਂ ਨੂੰ ਦੁਰਵਿਚਾਰ ਤੇ ਜਦੋਂ ਹੁਣ ਅਸੀਂ ਆਏ ਆ ਆਪਣਾ 27 ਤਰੀਕਾ ਆਪਣਾ ਕਾਲ ਐਂਸ ਇੰਜਰੀ ਤੇ ਸਾਡਾ ਇਹਨਾਂ ਨੇ ਅਮਰਸਰ ਜਹਾਜ਼ لینڈ ਹੋਣ ਤੋਂ ਪਹਿਲਾਂ ਹੀ ਜਾਂਦੇ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨੇ ਮਾੜਾ ਸਲੂਕ ਤਾਂ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰ ਹੀ ਦਿੱਤਾ ਪਹਿਲੇ ਜਹਾਜ਼ ਆ ਲਿਆ ਨਾ ਅਮੀ ਨੂੰ ਨਹੀਂ ਪਤਾ ਸਾਨੂੰ ਇੱਕ ਵਾਰ ਹੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਇੱਕ ਸੇਬ ਵੀ ਇੱਕ ਲੇਜ ਹੀ ਆ ਉਹ ਵੀ ਵੀ ਚੁਕੀਆਂ ਨੇ ਖਾ ਲਿਆ ਕਿਉਂਕਿ ਕਈ ਖਾਂ ਤੋਂ ਡਰਦੇ ਉਹਨਾਂ ਨੂੰ ਇਹ ਕੀ ਅੰਦਰ ਲੈਟ੍ਰੀਨ ਬਾਥਰੂਮ ਹੈਗਾ ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ ਜੇ ਖਾ ਲਿਆ ਤੇ ਲੈਟ੍ਰੀਨ ਕਰਨ ਦੇਣੀ ਹੈ ਕਿ ਨਹੀਂ ਹੱਥ ਘੜੀਆਂ ਤੇ ਖੋਲਦੇ ਨਹੀਂ ਸੀ ਉਹ ਤੋ ਵਿਚਾਰੇ ਖਾਂਦੇ ਪੀਂਦੇ ਨਹੀਂ ਸਿਰਫ ਪਾਣੀ ਪੀ ਲੈਂਦੇ ਪਾਣੀ ਪੀਨ ਲਿਓ ਇੱਕ ਹੱਥ ਖੋਲ ਦੇਣ ਦੇ ਹੀ ਬੰਦਾ ਬਾਥਰੂਮ ਕਰ ਲਿੰਦਾ ਹੈ ਉਹ ਹੱਥ ਘੜੀਆਂ ਮੈਂ ਸਿਰਫ ਮਤਲਬ ਲੈਂਡ ਜਾਜ ਲੈਂਡ ਹੋਣ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਪੈਸੇ ਖਰਚੇ ਤੇ ਕਿਸ ਤਰ੍ਹਾਂ ਸਰ ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਰਹੀ ਨਾ ਉਹ 40 ਲੱਖ ਰੁਪਏ ਦੀ ਹੋਈ ਸੀ ਮਤਲਬ ਕਿ ਅਮਰੀਕਾ ਪਾਰ ਕਰਾਉਂਦੀ ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ ਉਹ ਕਹਿੰਦੇ ਵੀ ਤੈਨੂੰ ਸੇਫ ਕਢਾ ਦਾਂਗੇ ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦਵਾਂਗੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਮੈਂਟੋ ਕਹੇਗਾ ਕਿਤੇ ਵੀ ਕਹੇਗਾ ਮਤਲਬ ਐਲ ਏ ਕਹੇਗਾ ਤੈਨੂੰ ਉੱਥੇ ਭੇਜ ਦਵਾਂਗੇ ਉਹਦੇ ਵਿੱਚ ਫਿਰ ਇਹਨਾਂ ਨੇ ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇੰਨਾ ਹੀ ਕਿ ਮਤਲਬ 35-36 ਲੱਖ ਰੁਪਈਆ ਮੈਨੂੰ ਫੌਜ ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ ਉਹ ਮੈਂ ਦਿੱਤਾ ਤੇ ਆਪਣੀ ਵਾਈਫ ਦੇ ਮਤਲਬ ਜਿਹੜੀ ਜੁਲੀ ਜੜੀ ਹੀ ਨਾ ਉਹ ਵੇਚ ਵਟ ਕੇ ਮਤਲਬ ਮੈਂ 40 ਲੱਖ ਰੁਪਏ ਇਕੱਠਾ ਕੀਤਾ ਸੀ ਤੇ ਬਾਕੀ ਮੈਂ ਯਾਰ ਮੇਰੇ ਕੋ ਹੁਣ ਹੈ ਨਹੀਂ ਜੇ ਉਹ 14 ਲੱਖ ਰੁਪਏ ਦੇ ਬਦਲੇ ਜਿਹੜਾ ਹੋ ਰਹੀ ਨਾ ਮੈਂ ਇਹਨਾਂ ਨੂੰ 14 ਲੱਖ ਦੇਣਾ ਉਹ 14 ਲੱਖ ਰੁਪਏ ਦੇ ਬਦਲੇ ਇਹ ਬੰਦਿਆਂ ਨੇ ਮੇਰੇ ਕੋ 10 ਚੈੱਕ ਲਏ ਏਜੰਟ ਕੋ ਮੇਰੇ ਕੋ ਹੈਗੇ ਮੈਂ ਨਾ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਆ ਉਹ ਕਹਿੰਦਾ ਵੀ ਕੱਲ ਬਹਿ ਕੇ ਗੱਲਬਾਤ ਕਰਾਂਗੇ ਜੇ ਤਾਂ ਮੇਰੇ ਨਾਲ ਕੱਲ ਬਹਿ ਕੇ ਗੱਲਬਾਤ ਕਰਦਾ ਠੀਕ ਆ ਨਹੀਂ ਤਾਂ ਫਿਰ ਮੈਂ ਕੱਲ ਨੂੰ ਬੁਲਾ ਕੇ ਤੇ ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣੀ ਆ ਬਹੁਤ ਜੀ ਸਰਕਾਰ ਤੋਂ ਵੀ ਮੰਗ ਕਰਦਾ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋ ਗਿਆ ਵੈਸੇ ਇਹਦੇ ਐਸਜੀਪੀਸੀ ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ ਕਿ ਇੱਕ ਤਾਂ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉਥੋਂ ਸਿੱਖ ਬੰਦਿਆਂ ਦਾ ਤੁਸੀਂ ਇਹ ਦੇਖੋਗੇ ਜਦੋਂ ਜਹਾਜ਼ ਦੇ ਵਿੱਚ ਉਤਰੇ ਹਨ ਉਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਦੇ ਹੀ ਵੀ ਬੱਚਿਆਂ ਦੇ ਜਿੰਨੇ ਵੀ ਛੋਟੇ-ਛੋਟੇ ਬੱਚੇ ਹੀ ਸਾਰਿਆਂ ਦੇ ਜੂੜੇ ਖਿਲਰੇ ਹੀ ਨਾ ਕਿਸੇ ਦੇ ਕੋਈ ਪਰਨਾ ਨਾ ਕੋਈ ਇੰਨਾ ਬਹੁ ਬੁਰੇ ਹਾਲ ਹੀ ਗੇ ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਉਹਨਾਂ ਨੇ ਕੰਮ ਖਤਮ ਆ ਇਹਨਾਂ ਨੂੰ ਚਾਹੀਦਾ ਇਹ ਵੀ ਜਦੋਂ ਜਹਾਜ਼ ਉਤਰੇ ਆ ਨਾ ਆਪੋ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸਿਰ ਤੇ ਮਤਲਬ ਇਹਨੂੰ ਦਮਾਲਾ ਸਜਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀਆ ਉੱਥੇ ਲਿਓਣੀਆਂ ਹੁਣ ਬਾਹਰਾਂ બર્થડે પાર્ટી રિટાયરમ પાર્ટી હોય પાર્ટી આજ બુક કરો અજનલા પુરા અને મશહુર ડિઆર હોલ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਮਤੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਖਰੀਦ ਸਕਦੇ ਹੋ ਪੀਨਸ ਵਿੱਚ ਨੈਰੋਲੈਕ, ਐਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼।